ਤੇ ਵੱਖ-ਵੱਖ B P Os, S M O, H U L, press, media, anganwadi workers ਆਂਗਨ ਨੂੰ ਬੇਨਤੀ ਕਰੂੰਗੀ, ਇਹ ਬੀਪੀਓ ਬਲਾਕ ਪਾਸੋਂ ਵਨ ਜੀ ਦੁਆਰਾ ਇਸ ਪੋਸ਼ਣ ਮਾਹ ਸਮਾਰੋਹ ਦੇ ਦੌਰਾਨ ਪ੍ਰਸਤੁਤ ਕੀਤੀ ਜਾ ਰਹੀ ਐਕਟੀਵਿਟੀ ਬੱਚੀ ਹੈ ਜੀ ਸੁਖਵੀਰ ਕੌਰ ਜੀ ਨੂੰ ਇਸ ਮੰਚ ਤੇ ਸੱਦਾ ਦਊਂਗੀ ਕਿ ਉਹ ਪੋਸ਼ਣ ਮਾਹ ਦੇ ਸੰਬੰਧ ਦੇ ਵਿੱਚ ਸਾਨੂੰ ਕੀ ਕਹਿਣਾ ਚਾਹੁੰਦੇ ਨੇ। ਜ਼ਰਾ ਧਿਆਨ ਨਾਲ ਸੁਣਨਾ ਜੀ। ਬੱਚੀ ਛੋਟੀ ਜੀ ਹੈ ਪਰ ਸੁਨੇਹਾ ਵੱਡਾ ਦੇ ਕੇ ਜਾਊਗੀ, ਧਿਆਨ ਨਾਲ ਦੇਣਾ। ਮਾਈਕ ਸਾਹਿਬ ਦੇ ਨਾਲ ਇਸ ਮੰਚ ਤੇ ਮਾਈਕ ਸੈੱਟ। ਸੁਖਵੀਰ ਕੌਰ ਹੈ ਜੀ, ਬਲਾਕ ਪਾਸੋਂ ਵਨ ਦੀ ਬੱਚੀ, ਬੀਪੀਓ ਸਾਹਿਬ ਵੱਲੋਂ ਤਿਆਰ ਕੀਤੀ। ਇੱਕ ਆਈ ਕਰੋ ਐਨੀ ਦੇਰ ਦੇ ਵਿੱਚ ਸਾਡੇ ਮਾਈਕ। ਇਸ ਤੋਂ ਬਾਅਦ
ਪਰਿਸਰ ਰੋਟੀ ਚਾਵਲ ਵਿੱਚ ਪਾਇਆ ਜਾਂਦਾ ਹੈ। ਮੈਂ ਸਾਰਿਆਂ ਨੂੰ ਮੈਂ ਪੀਜ਼ਾ, ਬਰਗਰ, ਕੋਲਡ ਡਰਿੰਕ ਅਤੇ ਤਲੇ ਹੋਏ।
ਨੌਜਵਾਨੀ ਇਹਨਾਂ ਨਸ਼ਿਆਂ ਨੇ ਪੜਤੀ, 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 ਨੌਜਵਾਨੀ ਇਹਨਾਂ ਨਸ਼ਿਆਂ ਨੇ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਨਾਲੇ ਮੱਖਣ ਤੇ ਦੁੱਧ ਘਿਓ ਖਾਇਆ ਕਰੋ, ਕਰੋ ਨਸ਼ਿਆਂ ਤੋਂ ਤੋਬਾ, ਕੋਡੀ ਪਾਇਆ ਕਰੋ, ਕਰੋ ਨਸ਼ਿਆਂ ਤੋਂ ਤੋਬਾ, ਕੋਡੀ ਪਾਇਆ ਕਰੋ।
ਨਾਭਾ ਜੀ ਲਈ ਬਹੁਤ ਇੱਕ ਵਾਰ ਜ਼ੋਰਦਾਰ ਤਾੜੀਆਂ ਜੀ। ਸਮੂਹ ਮਹਿਮਾਨ, ਜਿੰਨੇ ਵਿਸ਼ੇਸ਼ ਮਹਿਮਾਨ, ਇਸ ਸਾਡੇ ਐਮਐਲਏ ਸਾਹਿਬ ਮਾਨਯੋਗ ਗੁਰ, ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਜੀ। ਇਹਨਾਂ ਸਭ ਦਾ ਧੰਨਵਾਦ ਤੇ ਸ਼ੁਭ ਕਾਮਨਾਵਾਂ। ਜਿਨ੍ਹਾਂ ਨੇ ਬੈਸਟ ਪੋਸ਼ਣ ਡਰਾਇੰਗ ਪੋਸ਼ਣ ਸਲੋਗਨ ਪੁਰਸਕਾਰ ਜਿੱਤੇ ਨੇ ਤੇ ਬੈਸਟ ਪੋਸ਼ਣ ਤੇ ਇਹਨਾਂ ਦੇ ਆਉਣ ਵਾਲੇ ਬੱਚੇ ਲਈ ਸ਼ੁਭ ਕਾਮਨਾ। ਮੌਸਮੀ ਫਲ ਸਬਜ਼ੀਆਂ ਦੀ ਵਰਤੋਂ, ਪੋਸ਼ਣ ਮਾਹ ਸਮਾਰੋਹ ਦੇ ਵਿੱਚ ਇਹਨਾਂ ਦੀ ਗੋਦ ਭਰਾਈ ਕਰਕੇ ਇੱਕ ਝਲਕ
ਬਣਾਉਣਾ ਬਈ ਅੱਜ ਅਸੀਂ ਜਾਗੋ ਕੱਢਣੀ, ਜੜ ਵੱਢਣੀ ਤੇ ਪੋਸ਼ਣ ਮਾਹ ਮਨਾਉਣਾ। ਬਈ ਅੱਜ ਅਸੀਂ ਜਾਗੋ ਕੱਢਣੀ, ਜੜ ਵੱਢਣੀ ਤੇ ਪੋਸ਼ਣ ਮਾਹ ਮਨਾਉਣਾ। ਬਈ ਅੱਜ ਅਸੀਂ ਜਾਗੋ ਕੱਢਣੀ, ਜੜ ਵੱਢਣੀ ਤੇ ਪੋਸ਼ਣ ਮਾਹ ਮਨਾਉਣਾ। ਬਈ
ਦਾ ਤਹਿ ਦਿਲੋਂ ਇੱਕ ਵਾਰ ਫੇਰ ਦੁਬਾਰਾ ਧੰਨਵਾਦ ਹੈ ਜੀ। ਇਹਦੇ ਨਾਲ ਹੀ ਸਨਮਾਨਿਤ ਕੀਤਾ ਜਾ ਰਿਹਾ ਹੈ ਸਾਡੇ ਮੁੱਖ ਮਹਿਮਾਨ ਮਾਨਯੋਗ ਗੁਰਮੀਤ ਸਿੰਘ, ਨਾਲ ਹੀ ਸਾਡੇ
ਅ, ਆਂਗਣਵਾੜੀ ਅ, ਵਰਕਰਾਂ ਵੱਲੋਂ ਔਰ ਸੀਡੀਪੀਓ ਨਾਭਾ ਗੁਰਮੀਤ ਸਿੰਘ ਜੀ ਵੱਲੋਂ ਬਹੁਤ ਵੱਡਾ ਉਪਰਾਲਾ ਜੀ। ਪੋਸ਼ਣ ਮਾਹ, ਯਾਨੀ ਕਿ ਸਾਡੀ ਖੁਰਾਕ ਜਿਹੜੀ ਹੈ ਬੜੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਔਰ ਅਲੱਗ-ਅਲੱਗ ਆਂਗਣਵਾੜੀ ਵਰਕਰ ਜਿਹੜੇ ਆ, ਬੱਚੇ ਜਿਹੜੇ, ਉਹਨਾਂ ਨੇ ਪਾਰਟਿਸਿਪੇਟ ਕੀਤਾ, ਗਰਭਵਤੀ ਮਹਿਲਾਵਾਂ ਨੂੰ ਸਨਮਾਨ ਵੀ ਕੀਤਾ ਫਰੂਟਾਂ ਦੀ ਟੋਕਰੀਆਂ ਦੇ ਕੇ। ਔਰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਿਹਤ ਸਾਡੇ ਲਈ ਬੜੀ ਜ਼ਰੂਰੀ ਹੈ ਔਰ ਜੇ ਅਸੀਂ ਅੱਛਾ ਖੁਰਾਕ ਖਾਵਾਂਗੇ ਤਾਂ ਸਾਡੀ ਔਲਾਦ ਅੱਛੀ ਹੋਏਗੀ, ਸਾਡੀ ਸਾ- ਸਾਡੀ ਸਿਹਤ ਖੁਦ ਹੀ ਅੱਛੀ ਹੋਏਗੀ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਅਸੀਂ ਜਿਹੜਾ ਅੱਜ ਕੱਲ੍ਹ ਫਾਸਟ ਫੂਡ ਦਾ ਟ੍ਰੈਂਡ ਚੱਲ ਰਿਹਾ, ਉਹ ਤੋਂ ਹਟ ਕੇ ਔਰਗੈਨਿਕ ਚੀਜ਼ਾਂ ਜਿਹੜੀਆਂ ਨੇ ਉੱਤੇ ਧਿਆਨ ਦਈਏ ਔਰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਸਾਡੀ ਆਪਣੀ ਹੈ। ਜੇ ਅਸੀਂ ਇਸ ਤੋਂ ਮੁਨਕਰ ਹੋਵਾਂਗੇ ਤਾਂ ਫਿਰ ਅਸੀਂ ਬਿਮਾਰੀਆਂ 'ਚ ਘਿਰ ਜਾਵਾਂਗੇ, ਤਾਂ ਉਹ ਤੋਂ ਕਈ ਗੁਣਾ ਵੱਧ ਡਾਕਟਰਾਂ ਨੂੰ ਪੈਸੇ ਦੇ ਕੇ ਫਿਰ ਵੀ ਸਾਡੀ ਜ਼ਿੰਦਗੀ ਉਹ ਨਹੀਂ ਬਣਨੀ ਜਿਹੜੀ ਪਹਿਲਾਂ ਸੀਗੀ। ਇਸ ਕਰਕੇ ਖੂਬਸੂਰਤ ਜ਼ਿੰਦਗੀ ਜਿਹੜੀ ਹੈ, ਪਰਮਾਤਮਾ ਨੇ ਸਾਨੂੰ ਬਹੁਤ ਖੂਬਸੂਰਤ ਮੌਕਾ ਦਿੱਤਾ ਹੈ ਜ਼ਿੰਦਗੀ ਦੇ ਕੇ, ਉਹ ਖੁਰਾਕ ਦੇ ਉੱਪਰ ਡਿਪੈਂਡ ਹੈ ਜੀ। ਐਕਸਰਸਾਈਜ਼ ਕਰ ਲਓ, ਮੈਂ ਸਾਈਕਲ ਚਲਾਉਣਾ ਜੀ, ਵਿੱਚ ਨੂੰ ਕ- ਕੰਮ ਕਾਰ ਕਰਦੇ ਆ, ਸਾਰੇ ਬੜੇ ਜ਼ਰੂਰੀ ਨੇ ਜੀ, ਪਰ ਖੁਰਾਕ ਜਿਹੜੀ ਹੈ, ਸੱਤਰ ਪਰਸੈਂਟ ਸਾਡੇ ਸਰੀਰ ਦਾ ਸੰਬੰਧ ਜਿਹੜਾ ਜੀ ਸਾਡੀ ਫਿਟਨੈਸ ਦੇ ਉੱਪਰ, ਉਹ ਖੁਰਾਕ ਦਾ। ਇਸ ਕਰਕੇ ਖੁਰਾਕ, ਪੋਸ਼ਣ, ਤੰਦਰੁਸਤ ਹੋਣਾ, ਸ਼ੁੱਧ ਹੋਣਾ, ਔਰਗੈਨਿਕ ਹੋਣਾ, ਇਹ ਬਹੁਤ ਹੀ ਜ਼ਰੂਰੀ ਹੈ। ਸੋ ਅੱਜ ਇਹ ਸੁਨੇਹਾ ਦਿੱਤਾ ਜੀ ਆਂਗਣਵਾੜੀ ਸਾਰੇ ਇਸ ਪ੍ਰੋਗਰਾਮ ਦੇ ਵਿੱਚ, ਜਿਹੜਾ ਕਿ ਪੋਸ਼ਣ ਮਾਹ ਦੋ ਹਜ਼ਾਰ ਚੌਵੀ ਸਮਾਗਮ ਜਿਹੜਾ ਮਿਲਨ ਪੈਲਸ ਨਾਭਾ ਦੇ ਵਿੱਚ ਕਰਵਾਇਆ ਗਿਆ। ਸੋ ਸਭ ਨੂੰ ਮੁਬਾਰਕਬਾਦ।
ਅ, ਇਹ ਇੱਕ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਹਰੇਕ ਸਾਲ ਮਨਾਇਆ ਜਾਂਦਾ ਤੇ ਇੰਡੀਆ ਪੱਧਰ ਤੇ ਮਨਾਇਆ ਜਾਂਦਾ। ਇਹ ਸੁਨੇਹਾ ਦੇਣਾ ਹੁੰਦਾ ਇੱਕ ਜਨ ਅੰਦੋਲਨ ਦੀ ਤਰ੍ਹਾਂ ਅ, ਇਹਨੂੰ ਰੱਖ ਕੇ ਵੀ ਹਰੇਕ ਇਹਨੂੰ ਪਾਰਟੀਸਪੇਟ ਕਰੀਏ। ਇੱਕ ਆਦਤਾਂ ਆਪਾਂ ਨੇ ਸਿਹਤਮੰਦ ਆਦਤਾਂ ਪੈਦਾ ਕਰਨੀਆਂ ਨੇ ਸੁਸਾਇਟੀ ਵਿੱਚ, ਉਹਦੇ ਵਿੱਚ ਜਿਹੜਾ ਆਂਗਣਵਾੜੀ ਸਰਵਿਸਿਜ਼ ਨੇ ਉਹਨਾਂ ਦਾ ਯੋਗਦਾਨ ਅਹਿਮ ਹੁੰਦਾ ਤੇ ਅਸੀਂ ਗਰਾਸ ਰੂਟ ਲੈਵਲ ਤੇ ਜਿਹੜੀਆਂ ਵਰਕਰ ਕੰਮ ਕਰ ਰਹੀਆਂ ਨੇ, ਇਸ ਕਰਕੇ ਅ, ਸਾਡਾ ਸੁਨੇਹਾ ਦੇਣਾ ਬਣ ਜਾਂਦਾ ਵੀ ਹਰੇਕ ਪੱਧਰ ਤੇ ਅਸੀਂ ਜੋੜੀਏ। ਤੇ ਪ੍ਰੈਗਨੈਂਟ ਔਰਤਾਂ, ਲੈਕਟੇਟਿੰਗ ਮਦਰ, ਜੋ ਦੁੱਧ ਪਿਲਾਊ ਮਾਵਾਂ ਨੇ, ਬੱਚੇ ਨੇ, ਇਹਨਾਂ ਦੀ ਸਿਹਤ ਅਤੀ ਜ਼ਰੂਰੀ ਹੈ। ਇਹ ਨਿਰੰਤਰ ਚੱਲਦੀ ਰਹਿੰਦੀ ਹੈ, ਇਹਨਾਂ ਤੇ ਨਿਰੰਤਰ ਧਿਆਨ ਦੇਣ ਦੀ ਲੋੜ ਹੈਗੀ ਆ। ਤੇ ਉਹਦੇ ਸੰਬੰਧ 'ਚ ਅਸੀਂ ਅੱਜ ਦੇਖਿਆ ਹੋਊਗਾ ਕਿੰਨੇ ਅੱਛੇ ਮੈਸੇਜ ਬਣਾਉਣ ਦੀ ਕੋਸ਼ਿਸ਼ ਕਰੀ ਆ ਤਾਂ ਕਿ ਚੰਗੀ ਸੁਸਾਇਟੀ ਬਣ ਸਕੇ, ਚੰਗਾ ਪੰਜਾਬ ਬਣ ਸਕੇ, ਤੰਦਰੁਸਤ ਬਣ ਸਕੇ ਜੀ। Thank you.